ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਅੱਜ ਕਾਦੀਆਂ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਜੇਕਰ ਪੰਜਾਬ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ 'ਚ ਹਿੰਮਤ ਹੈ ਤਾਂ ਉਹ ਫਿਰੋਜ਼ਪੁਰ ਤੋਂ ਜਾ ਕੇ ਚੋਣ ਲੜਨ ਅਤੇ ਜਿੱਤ ਕੇ ਵੀ ਵਿਖਾਉਣ। ਇਸ ਦੇ ਨਾਲ ਹੀ ਉਹਨਾਂ ਨੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਵੱਲੋਂ ਅੰਮ੍ਰਿਤਸਰ ਤੋਂ ਚੋਣ ਲੜਨ ਤੋਂ ਇਨਕਾਰ ਕਰਨ ਬਾਰੇ ਵੀ ਕੈਪਟਨ ਅਮਰਿੰਦਰ ਸਿੰਘ ਅਤੇ ਪੰਜਾਬ ਕਾਂਗਰਸ ਉੱਪਰ ਤੰਜ ਕੱਸਿਆ ਹੈ। ਉਹਨਾਂ ਕਿਹਾ ਹੈ ਕਿ ਡਾਕਟਰ ਮਨਮੋਹਨ ਸਿੰਘ ਜਾਣਦੇ ਹਨ ਕਿ ਕਾਂਗਰਸ ਸਰਕਾਰ ਵੱਲੋਂ ਪੰਜਾਬ ਵਿੱਚ ਪਿਛਲੀਆਂ ਚੋਣਾਂ ਦੌਰਾਨ ਲੋਕਾਂ ਨਾਲ ਜੋ ਵੀ ਵਾਅਦੇ ਕੀਤੇ ਗਏ ਸਨ, ਉਹ ਪੂਰੇ ਨਹੀਂ ਹੋਏ ਹਨ, ਇਸ ਕਰਕੇ ਹੀ ਉਹ ਚੋਣ ਲੜਨ ਤੋਂ ਮਨਾ ਕਰ ਰਹੇ ਹਨ। ਇਸ ਮੌਕੇ ਬਿਕਰਮ ਸਿੰਘ ਮਜੀਠੀਆ ਵੱਲੋਂ ਇਹ ਵੀ ਦੋਸ਼ ਲਗਾਏ ਗਏ ਹਨ ਕਿ ਕਾਂਗਰਸ ਸਰਕਾਰ ਵੱਲੋਂ ਹੋਰ ਵਿਰੋਧੀ ਦਲਾਂ ਨੂੰ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਦੀਆਂ ਅੰਦਰ ਖਾਤੇ ਚਾਲਾਂ ਚੱਲੀਆਂ ਜਾ ਰਹੀਆਂ ਹਨ।
ਕਾਂਗਰਸ ਆਪ ਇੰਨੀ ਬੁਰੀ ਤਰੀਕੇ ਨਾਲ ਫੇਲ ਹੋ ਚੁੱਕੀ ਹੈ, ਪਿੱਟ ਚੁੱਕੀ ਹੈ ਕਿ ਮੌਜੂਦਾ ਕਾਂਗਰਸ ਦੀ ਲੀਡਰਸ਼ਿਪ ਨੂੰ, ਲੀਡਰਸ਼ਿਪ ਦਾ ਮਤਲਬ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੇ ਮੰਤਰੀ ਤੇ ਜਾਖੜ ਸਾਹਿਬ, ਕਿਉਂਕਿ ਉਹ ਪ੍ਰਧਾਨ ਹੈ, ਉਹਨਾਂ ਨੂੰ ਆਪਦੀ ਗੱਲ ਤੇ ਭਰੋਸਾ ਨਹੀਂ, ਤਦੇ ਅੰਮ੍ਰਿਤਸਰ ਵਾਸਤੇ ਡਾਕਟਰ ਮਨਮੋਹਨ ਸਿੰਘ ਜੀ ਨੂੰ ਲੈਣ ਗਏ। ਮਗਰ ਡਾਕਟਰ ਮਨਮੋਹਨ ਸਿੰਘ ਜੀ ਸਿਆਣੇ ਰਹੇ, ਉਹਨਾਂ ਨੇ ਮਹਿਸੂਸ ਕੀਤਾ ਕਿ ਚੋਣ ਮੈਨੀਫੈਸਟੋ ਵੇਲੇ ਵੀ ਮੈਨੂੰ ਇਸ ਤਰ੍ਹਾਂ ਲਿਆ ਕੇ ਮੇਰੇ ਤੋਂ ਵਾਅਦਾ ਜ਼ਰੂਰ ਕਰਾਤਾ ਤੇ ਇੱਕ ਵਾਅਦਾ ਵੀ ਉਹਦੇ ਚੋਂ ਪੂਰਾ ਨਹੀਂ ਕੀਤਾ, ਤੇ ਮੈਂ ਲੋਕਾਂ ਨਾਲ ਧੋਖਾ ਨਹੀਂ ਕਰ ਸਕਦਾ। ਉਹਨਾਂ ਨੇ ਸਾਫ਼ ਇਨਕਾਰ ਕਰਤਾ ਕਿ ਨਹੀਂ ਜੀ, ਮੈਂ ਨਹੀਂ ਲੜਨੀ। ਮਗਰ ਮੈਨੂੰ ਹੈਰਾਨਗੀ ਇਹ ਹੁੰਦੀ ਹੈ ਕਿ ਜਿਹੜਾ ਬੰਦਾ ਆਪਦੇ ਘਰੋਂ ਰਿਜੈਕਟਡ ਹੋਵੇ, ਹੁਣ ਜਾਖੜ ਸਾਹਿਬ ਨੂੰ ਅਬੋਹਰ ਦੇ ਲੋਕਾਂ ਨੇ ਵਿਹਲਾ ਕਰਤਾ ਤੇ ਉਹ ਅਬੋਹਰ ਛੱਡ ਕੇ ਜਿਹੜਾ ਆਪਦੇ ਘਰ 'ਚ ਫੇਲੀਅਰ ਹੋ ਗਿਆ, ਅੱਜ ਉਹ ਆ ਕੇ ਗੁਰਦਾਸਪੁਰ ਤੋਂ ਚੋਣ ਲੜ ਰਹੇ ਆ, ਫਿਰ ਕਹਿ ਰਹੇ ਕਿ ਕਾਂਗਰਸ ਦੀ ਕਾਰਗੁਜ਼ਾਰੀ ਬੜੀ ਚੰਗੀ। ਜੇ ਐਡੀ ਚੰਗੀ ਹੈ ਤੇ ਹਿੰਮਤ ਵਿਖਾਓ, ਮੈਂ ਚੈਲੰਜ ਦਿੰਨਾ, ਜਾ ਕੇ ਫਿਰੋਜ਼ਪੁਰ ਤੋਂ ਚੋਣ ਲੜੋ ਆਪਣੇ ਘਰ ਚੋਂ ਤੇ ਲੋਕ ਫੈਸਲਾ ਕਰ ਲੈਣਗੇ। ਆ ਕੁਝ ਕਾਂਗਰਸੀ ਵੀ ਇਹੀ ਗੱਲ ਕਹਿ ਰਹੇ ਆ, ਤੇ ਮੈਂ ਤਾਂ ਉਹਨਾਂ ਤੋਂ ਮੈਂ ਪਹਿਲਾਂ ਇਹ ਗੱਲ ਕੀਤੀ ਸੀ ਕਿ ਜੇ ਤੁਹਾਡੀ ਕਾਰਗੁਜ਼ਾਰੀ ਇੰਨੀ ਚੰਗੀ ਹੈ ਫਿਰ ਸੱਜੇ ਖੱਬੇ ਨਾ ਭੱਜੋ, ਕਿਉਂਕਿ ਨਵੇਂ ਲੋਕਾਂ ਨੇ ਨਹੀਂ ਤਜਰਬਾ ਹੁੰਦਾ, ਘਰਦਿਆਂ ਦੇ ਲੋਕਾਂ ਨੂੰ ਵੱਧ ਪਤਾ ਹੁੰਦਾ ਘਰ ਦੇ ਬਾਰੇ, ਘਰ ਦੇ ਬੰਦੇ ਬਾਰੇ। ਤੇ ਜਾ ਕੇ ਅਬੋਹਰ ਤੋਂ ਲੜੋ, ਫਿਰੋਜ਼ਪੁਰ ਤੋਂ ਲੋਕ ਸਭਾ ਲੜੋ ਜੇ ਹਿੰਮਤ ਹੈ। ਮਗਰ ਮੈਂ ਤੁਹਾਨੂੰ ਸਪਸ਼ਟ ਕਰਦਾ, ਉਹਨਾਂ ਨੇ ਲੜਨੀ ਨਹੀਂ, ਉਹ ਮੈਦਾਨ ਉੱਥੋਂ ਛੱਡ ਕੇ ਭੱਜ ਚੁੱਕੇ, ਕਿਉਂਕਿ ਉਹਨਾਂ ਪਤਾ ਮੈਨੂੰ ਹਾਰ ਹੋ ਜਾਣੀ। ਕੋਈ ਸਾਰੇ ਜਿਹੜੇ ਗੱਠਜੋੜ ਹੈ ਕਾਂਗਰਸ ਕਰਾ ਰਹੀ ਆ, ਮਕਸਦ ਇੱਕ ਹੈ ਕਿ ਵਿਰੋਧੀ ਧਿਰ ਦੀ ਵੋਟ ਜਿਹੜੀ ਡਿਵਾਈਡ ਹੋਵੇ, ਉਹਦੇ ਨਾਲ ਫਾਇਦਾ ਕਾਂਗਰਸ ਨੂੰ ਪਹੁੰਚਦਾ। ਇਹ ਜਿੰਨੇ ਵੀ ਗੱਠਜੋੜ ਦੀ ਫਾਈਨੈਂਸਿੰਗ ਤੇ ਗੱਠਜੋੜ ਕਰਾਉਣੇ, ਇਹ ਸਾਰੇ ਤੇ ਸਾਰੇ ਕਾਂਗਰਸ ਭਵਨ ਤੇ ਬਹਿ ਕੇ ਪਲੈਨਿੰਗ ਹੋ ਰਹੀ ਹੈ, ਕੌਣ ਕਿੱਥੋਂ ਲੜੂਗਾ, ਕੌਣ ਕਿਹੜਾ ਕੈਂਡੀਡੇਟ ਹੋਊਗਾ, ਕਾਂਗਰਸ ਦੇ ਮੁਕਾਬਲੇ ਕਿਹੜਾ ਕੈਂਡੀਡੇਟ ਆਵੇ ਜਿਹਦੇ ਨਾਲ ਅਕਾਲੀ ਦਲ ਦਾ ਨੁਕਸਾਨ ਹੋਵੇ ਤੇ ਕਾਂਗਰਸ ਦਾ ਫਾਇਦਾ ਹੋਵੇ। ਅੱਜ ਵਿਧਾਨ ਸਭਾ ਦੇ ਅੰਦਰ ਵੀ ਦੇਖੋ, ਅੱਜ ਕਨਸਟੀਟਿਊਸ਼ਨ ਦੀਆਂ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਜਦ ਤਿੰਨ ਮੈਂਬਰ ਅਸਤੀਫਾ ਦੇ ਗਏ ਆ, ਸੱਤ ਆ ਵੱਖ ਹੋ ਗਏ ਆ, ਤੇ ਫਿਰ ਉਹਨਾਂ ਨੂੰ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਤੇ ਬੈਠੇ ਜੇ ਉਹ ਹੈਗੇ ਆਪ ਵਾਲੇ ਤੇ ਕਾਂਗਰਸ ਦੀ ਰਹਿਮੋ ਕਰਮ ਨਾਲ ਬੈਠੇ, ਨਹੀਂ ਤਾਂ ਉਹ ਬਹਿ ਨਹੀਂ ਸਕਦੇ। ਤੇ ਗੱਠਜੋੜ ਤਾਂ ਸਿੱਧਾ ਹੀ ਆ, ਭਾਵੇਂ ਉਹਨਾਂ ਦਾ, ਭਾਵੇਂ ਜਿਹੜਾ ਅਸਤੀਫਾ ਦੇ ਕੇ ਗਏ ਉਹਨਾਂ ਦਾ ਮਨਜ਼ੂਰ ਨਹੀਂ ਹੁੰਦਾ ਖਹਿਰੇ ਵਰਗਿਆਂ ਦਾ, ਜਾਂ ਬਲਦੇਵ ਸਿੰਘ ਹੋਰਾਂ ਜਿਹੜੇ ਮਾਸਟਰ ਬਲਦੇਵ ਸਿੰਘ ਉਹ ਕੈਂਡੀਡੇਟ ਬਣ ਗਏ ਆ, ਹੁਣ ਤੱਕ ਤਾਂ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਜਾਣਾ। ਖਜ਼ਾਨੇ ਦੀ ਲੁੱਟ ਹੋ ਰਹੀ ਹੈ, ਕਾਂਗਰਸ ਨਾਲ ਕਰਾ ਰਹੀ ਹੈ।
ਗੁਰਦਾਸਪੁਰ ਤੋਂ ਸੁਖਬੀਰ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।